ਜੀ, ਸੁਣਨ ਦੇ ਵਿੱਚ ਆਇਆ ਹੈ ਕਿ ਨਸ਼ਾ ਤਸਕਰਾਂ ਨੂੰ ਇੱਕ ਗੱਡੀ ਦੇ ਵਿੱਚ ਤੇ ਹੁਣ ਨਸ਼ਾ ਤਸਕਰਾਂ ਨੂੰ ਇੱਕ ਵੱਡਾ ਸਬਕ ਦੇਣ ਦੇ ਲਈ ਪਿੰਡ ਦੇਦਨਾ ਦੇ ਸਰਪੰਚ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ ਤੇ ਜਿੱਥੇ ਪ੍ਰਸ਼ਾਸਨ ਦਾ ਵੱਡਾ ਸਾਥ ਮਿਲਿਆ ਹੈ, ਉੱਥੇ ਹੀ ਨਸ਼ਾ ਤਸਕਰ ਹੱਥ ਜੋੜ-ਜੋੜ ਕੇ ਮਾਫੀਆਂ ਮੰਗ ਰਹੇ ਨੇ ਕਿ ਸਾਡੇ ਤੇ ਇਸ ਵਾਰ ਰਹਿਮ ਕੀਤਾ ਜਾਵੇ, ਅੱਗੇ ਤੋਂ ਅਸੀਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਾਂਗੇ, ਕਿ ਪਿੰਡ ਦੇ ਵਿੱਚ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਆਵੇਗੀ ਕਿ ਅਸੀਂ ਕੋਈ ਨਸ਼ਾ ਵੇਚਦੇ ਹਾਂ। ਲਓ ਜੀ, ਸਾਰੇ ਨਸ਼ਾ ਤਸਕਰ ਇੱਕ ਗੱਡੀ ਦੇ ਵਿੱਚ ਬਹਿ ਕੇ ਚੱਲੇ ਨੇ ਇੱਕ ਧਾਰਮਿਕ ਸਥਾਨ ਦੇ ਉੱਤੇ, ਜਿੱਥੇ ਕਹਿੰਦੇ ਸਾਡੀ ਬਹੁਤ ਮਾਨਤਾ ਹੈ ਤੇ ਇਸ ਸਥਾਨ ਤੇ ਜਾ ਕੇ ਜੇਕਰ ਅਸੀਂ ਸਹੁੰ ਖਾਂਦੇ ਹਾਂ ਤਾਂ ਅਸੀਂ ਨਸ਼ਾ ਬਿਲਕੁਲ ਵੀ ਨਹੀਂ ਵੇਚਾਂਗੇ। ਸੋ ਨਾਮ ਨੇ ਜਿਹੜੇ ਉਹ ਨੋਟ ਕੀਤੇ ਜਾ ਰਹੇ ਨੇ, ਕਿਹੜਾ ਕਿਹੜਾ ਨਸ਼ਾ ਤਸਕਰ ਹੈ ਜਿਹੜਾ ਉਹ ਸਹੁੰ ਖਾ ਰਿਹਾ ਹੈ, ਕਿਉਂਕਿ ਵੱਡੀ ਕਾਰਵਾਈ ਹੁਣ ਹੋਣ ਵਾਲੀ ਸੀ, ਘਰ ਨੇ ਜਿਹੜੇ ਹੁਣ ਢੇੜੇ ਜਾਣ ਵਾਲੇ ਸੀ, ਸਾਰੇ ਘਰ ਢਾਹ ਦੇਣੇ ਸੀ। ਤੇ ਹੁਣ ਦੇਖੋ ਕਿਵੇਂ ਇਹ ਸੌਹਾਂ ਖਾਂਦੇ ਨੇ ਤੇ ਕੀ ਜਿਹੜੇ ਨਸ਼ਾ ਤਸਕਰਾਂ ਦੇ ਬਾਬਤ ਸਰਪੰਚ ਨੇ ਇਹ ਵੱਡਾ ਸਟੈਪ ਚੁੱਕਿਆ ਹੈ। ਕੀ ਤੁਸੀਂ ਇਸ ਦਾ ਸਹਿਯੋਗ ਕਰਦੇ ਹੋ? ਕਿਉਂਕਿ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਨੂੰ ਇੱਕ ਮੌਕਾ ਵੀ ਹੈ ਕਿ ਤੁਸੀਂ ਸੁਧਰ ਜਾਓ, ਨਹੀਂ ਤਾਂ ਸੁਧਾਰ ਦਿੱਤੇ ਜਾਣਗੇ। ਇਹ ਪਿੰਡ ਦੇਦਨਾ ਦਾ ਸਰਪੰਚ ਸੰਜੀਵ ਸਾਵਰੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਦੇਖਦੇ ਹਾਂ ਜੀ ਇਹ ਸੌਹਾਂ ਨੇ ਜੋ ਕਿੱਦਾਂ ਖਾਧੀਆਂ ਗਈਆਂ ਤੇ ਕਿਵੇਂ ਨਾਮ ਦਰਜ ਕੀਤੇ ਗਏ। ਅੰਤ ਦੇ ਵਿੱਚ ਦੇਖਿਓ ਨਸ਼ਾ ਤਸਕਰ ਕਿਵੇਂ ਹੱਥ ਜੋੜ ਕੇ ਕਹਿੰਦੇ ਨੇ ਕਿ ਸਾਡੇ ਬੱਚੇ ਇਹੋ ਜਿਹਾ ਕੰਮ ਨਾ ਕਰਨ, ਸਾਡੇ ਬੱਚਿਆਂ ਤੋਂ ਇਹੋ ਜਿਹੀ ਗਲਤੀ ਨਾ ਹੋਵੇ। ਹੁਣ ਅਸੀਂ ਸਭ ਕੁਝ ਛੱਡ ਦੇਵਾਂਗੇ ਕਿਉਂਕਿ ਅਸੀਂ ਘਰ ਤੋਂ ਬੇਘਰ ਹੋਣ ਜਾ ਰਹੇ ਹਾਂ ਤੇ ਪ੍ਰਸ਼ਾਸਨ ਵੱਲੋਂ ਵੀ ਵੱਡਾ ਜਿਹੜਾ ਸਹਿਯੋਗ ਆ ਉਹ ਮਿਲਿਆ ਏ। ਤੇ ਆਓ ਜੀ, ਹੁਣ ਦੇਖਦੇ ਹਾਂ ਕੀ ਬਣਿਆ।
ਅੱਜ ਅਸੀਂ ਭਾਨਰਾ ਵਾਲੇ ਪਿੰਡ ਲਾਲਾ ਵਾਲੇ ਪੀਰ ਦੀ,
ਅੱਜ ਅਸੀਂ ਲਾਲਾ ਵਾਲੇ ਪੀਰ ਦੀ,
ਭਾਨਰਾ ਪਿੰਡ ਲਾਲਾ ਵਾਲੇ ਪੀਰ ਦੀ ਦਰਗਾਹ ਤੇ
ਦਰਗਾਹ ਤੇ
ਸਹੁੰ ਚੁੱਕਦੇ ਹਾਂ।
ਸਹੁੰ ਚੁੱਕਦੇ ਹਾਂ।
ਅੱਜ ਤੋਂ ਬਾਅਦ ਅਸੀਂ ਅਤੇ ਸਾਡੇ ਪਰਿਵਾਰ ਦਾ ਕੋਈ ਵੀ ਮੈਂਬਰ
ਅੱਜ ਤੋਂ ਬਾਅਦ ਅਸੀਂ ਸਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਚਿੱਟਾ, ਗਾਂਜਾ, ਗੋਲੀਆਂ
ਚਿੱਟਾ, ਗਾਂਜਾ, ਗੋਲੀਆਂ ਜਾਂ ਕੈਮੀਕਲ ਦੀ ਬਣੀ ਦਾਰੂ ਆਦਿ ਨਸ਼ੇ ਨਹੀਂ ਵੇਚਾਂਗੇ।
ਕੈਮੀਕਲ ਦੀ ਬਣੀ
ਅਸੀਂ ਇਹ ਸਹੁੰ ਖਾਂਦੇ ਹਾਂ।
ਸਹੁੰ ਖਾਂਦੇ।
ਜਸਵਿੰਦਰ ਕੌਰ।
ਜਸਵਿੰਦਰ ਕੌਰ ਵਗੈਰਾ ਪੰਜ, ਛੇ, ਸੱਤ ਜਣੇ ਆ ਜਾਓ।
ਅਜੀਤ, ਪਰਮਲਾ ਦੇਵੀ, ਜਸਪਾਲ, ਜਸਵੰਤ, ਬਲਜੀਤ, ਰਾਣੀ, ਕਾਂਤੋ।
ਨਹੀਂ, ਨਹੀਂ, ਕੋਈ ਨਹੀਂ। ਆ ਜਾਓ ਨਾਲ ਸਾਰੇ, ਆ ਜਾਓ ਪਰਿਵਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦੇਦਨਾ ਦੇ ਵਿੱਚ ਜੋ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਇਸ ਦਰਬਾਰ ਜੋ ਲਾਲਾਂ ਵਾਲੇ ਪੀਰ ਦੀ ਭਾਨਰੇ ਦਰਗਾਹ ਹੈ, ਉੱਥੇ ਦੀ ਇਹਨਾਂ ਦੀ ਮਾਨਤਾ ਹੈ ਕਿ ਅਸੀਂ ਜੋ ਵੀ ਇੱਥੇ ਵਾਅਦਾ ਕਰਦੇ ਹਾਂ, ਉਹ ਪੂਰਾ ਕਰਦੇ ਹਾਂ। ਸੋ ਇੱਥੇ ਘੱਗਾ ਪ੍ਰਸ਼ਾਸਨ ਵੱਲੋਂ, ਸਰਪੰਚ ਸਾਹਿਬ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਇਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਪਹਿਲੀ ਤੇ ਲਾਸਟ ਸਹੁੰ ਖਵਾਈ ਗਈ ਹੈ ਕਿ ਜੇਕਰ ਤੁਸੀਂ ਨਸ਼ਾ ਵੇਚਣਾ ਬੰਦ ਨਹੀਂ ਕੀਤਾ ਤਾਂ ਫਿਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਘਰ ਨੇ ਜਿਹੜੇ ਢਾਏ ਜਾਣਗੇ। ਹੁਣ ਗੱਲ ਕਰਦੇ ਆਪਾਂ ਸਰਪੰਚ ਸਾਹਿਬ ਨਾਲ, ਕਿਹੋ ਜਿਹੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾਣਗੀਆਂ ਤੇ ਕੀ ਅੱਜ ਕੀਤਾ ਗਿਆ ਹੈ। ਹਾਂਜੀ ਸਰਪੰਚ ਸਾਹਿਬ।
ਅੱਜ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤਾਂ ਸੰਦੀਪ ਜੀ, ਪ੍ਰਸ਼ਾਸਨ ਦੇ, ਜਿਵੇਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਸਪੀਡੀ ਸਾਹਿਬ ਨਾਲ ਵੀ ਸਾਡੀ ਕਾਫੀ ਵਾਰ ਜਾਣੀ ਕਿ ਮੀਟਿੰਗਾਂ ਹੁੰਦੀ ਰਹੀਆਂ ਨੇ, ਐਸਐਸਪੀ ਸਾਹਿਬ ਨਾਲ ਵੀ, ਡੀਐਸਪੀ ਪਾਤੜਾਂ ਸਾਹਿਬ, ਘੱਗਾ ਐਸਐਚਓ ਸਾਹਿਬ ਨਾਲ ਤੇ ਥਾਣੇਦਾਰ ਸਾਹਿਬ ਨੇ ਸਾਡੇ, ਇਹਨਾਂ ਨੇ ਬਹੁਤ ਜ਼ੋਰ ਲਾਇਆ ਹੋਇਆ ਹੈ ਪੰਜਾਬ 'ਚ ਨਸ਼ਾ ਖਤਮ ਕਰਨ 'ਚ। ਖਾਸ ਕਰਕੇ ਸਾਡਾ ਪਿੰਡ ਕੁਛ ਕੁ ਕਬੀਲਾ ਕਹਿ ਲਓ ਇੱਕ ਤਰ੍ਹਾਂ ਦੇ, ਕੁਛ ਕੁ ਘਰ ਸੀ ਜਿਹੜੇ ਨਸ਼ਾ ਵੇਚ ਰਹੇ ਸੀ ਲਗਾਤਾਰ, ਪਰ ਉਹਨਾਂ ਨੂੰ ਹੁਣ ਪੂਰੀ ਤਰ੍ਹਾਂ ਠੱਲ੍ਹ ਪਾਈ ਹੋਈ ਹੈ। ਤੇ ਅੱਜ ਅਸੀਂ ਪਿੰਡ ਦੇ ਮੋਹਤਬਰ ਤੇ ਪੰਚਾਇਤ ਸਾਰੇ ਇਹਨਾਂ ਨੂੰ, ਇਹਨਾਂ ਦੇ ਪੁਰਖੀ ਪੀਰ ਨੇ, ਲਾਲਾਂ ਵਾਲਾ ਪੀਰ, ਇੱਥੇ ਭਾਨਰਾ ਪੀਰ ਵੱਜਦਾ ਹੈ। ਉੱਥੇ ਅਸੀਂ ਇਹਨਾਂ ਨੂੰ ਨੇਮ ਸਹੁੰ ਕਰਾਇਆ ਹੈ ਤੇ ਕੱਲੇ ਕੱਲੇ ਘਰ ਚੋਂ, ਕੱਲੇ ਕੱਲੇ ਜੀਅ ਤੋਂ ਇਹਨਾਂ ਤੋਂ ਕੱਲੇ ਸਟਾਮ ਲਏ ਗਏ ਨੇ ਸਾਰਿਆਂ ਤੋਂ। ਜੇ ਅੱਗੇ ਤੋਂ ਇਹ ਨਸ਼ਾ ਵੇਚਦੇ ਨੇ ਤਾਂ ਇਹਨਾਂ ਦੇ ਮਕਾਨ ਤੱਕ ਅਸੀਂ
ਮੰਨ ਲਓ ਕਹਿਣ ਦਾ ਖਾਲੀ ਸਟਾਮ ਆ ਜਿਹੜੇ ਇਹਨਾਂ ਤੋਂ ਲੈ ਲਏ ਗਏ ਨੇ, ਵੀ ਜੇਕਰ ਇਹ ਸਹੁੰ ਤੋਂ ਬਾਅਦ ਵੀ ਨਹੀਂ ਹਟਦੇ ਤਾਂ ਫਿਰ ਕਾਨੂੰਨੀ ਕਾਰਵਾਈ?
ਕਾਨੂੰਨੀ ਕਾਰਵਾਈ ਨਹੀਂ, ਕਾਨੂੰਨ ਆਪਣੀ ਕਾਰਵਾਈ ਵੈਸੇ ਵੀ ਕਰ ਰਿਹਾ ਪਹਿਲਾਂ ਵੀ, ਪੁਲਿਸ ਪ੍ਰਸ਼ਾਸਨ ਪੂਰੀ ਕਾਰਵਾਈ ਕਰ ਰਿਹਾ।
ਰਾਹਤ ਆ ਜਿਹੜੀ ਉਹ ਪਿੰਡ ਵੱਲੋਂ ਦਿੱਤੀ ਗਈ ਹੈ ਵੀ ਚਲੋ ਜੇ ਸੁਧਰਨ।
ਬਸ ਇਹਨੂੰ ਰਾਹਤ ਕਹਿ ਲਓ ਜਾਂ ਇਹਨਾਂ ਨੂੰ ਮੌਕਾ ਕਹਿ ਲਓ ਇੱਕ।
ਠੀਕ ਹੈ, ਮੌਕਾ।
ਮੌਕਾ ਵੀ ਨਹੀਂ, ਹੁਣ ਤਾਂ ਖਰੇ ਲਾਸਟ ਹੀ ਹੈ।
ਠੀਕ ਹੈ ਸਰ, ਜੋ ਅੱਜ ਕਾਰਵਾਈ ਕੀਤੀ ਗਈ ਹੈ, ਜੋ ਇੱਕ ਇਹਨੂੰ ਆਪਾਂ ਦਰਿਆ ਦਿਲੀ ਵੀ ਕਵਾਂਗੇ ਕਿ ਯਾਰ ਜੇ ਕੋਈ ਸੁਧਰਦਾ ਹੈ ਤਾਂ ਉਹਨੂੰ ਮੌਕਾ ਦਿੱਤਾ ਜਾਵੇ, ਤਾਂ ਕੀ ਕਹਿਣਾ ਚਾਹੋਗੇ?
ਵੇਖੋ, ਐਸਐਸਪੀ ਪਟਿਆਲਾ ਸਾਹਿਬ ਵੱਲੋਂ ਨਿਰਦੇਸ਼ ਦਿੱਤੇ ਗਏ ਨੇ ਕਿ ਯੁੱਧ ਨਸ਼ਾ ਵਿਰੁੱਧ ਪੂਰੀ ਤੇਜ਼ੀ ਨਾਲ ਚੱਲ ਰਿਹਾ ਹੈ। ਪਰ ਹੁਣ ਇਹ ਕੁਝ ਪੁਰਾਣੇ ਨਸ਼ੇ ਵਾਲੇ ਜਿਹੜੇ ਵੇਚਦੇ ਰਹੇ ਨੇ, ਹੁਣ ਇਹਨਾਂ ਦੇ ਅੱਧੇ ਪਰਿਵਾਰਕ ਮੈਂਬਰ ਜੇਲ੍ਹ 'ਚ ਨੇ। ਹੁਣ ਇਹ ਸਰਪੰਚ ਸਾਹਿਬ ਦੇ ਥਰੂ ਐਸਐਸਪੀ ਪਟਿਆਲਾ, ਐਸਪੀਡੀ ਪਟਿਆਲਾ ਸਾਹਿਬ ਦੇ ਮਿਲ ਕੇ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਇਹਨਾਂ ਨੂੰ ਕੁਝ ਰਾਹਤ ਦਿੱਤੀ ਜਾਏ। ਪਰ ਇਹ ਗੱਲ ਇਹ ਹੈ ਕਿ ਆਖਰੀ ਵਾਰ ਇਹਨਾਂ ਨੇ ਸਹੁੰ ਖਾਧੀ ਹੈ ਕਿ ਅਸੀਂ ਅੱਗੇ ਤੋਂ ਕੋਈ ਵੀ, ਅਸੀਂ ਜਾਂ ਉਹਨਾਂ ਦਾ ਪਰਿਵਾਰ ਦਾ ਮੈਂਬਰ ਨਸ਼ਾ ਨਹੀਂ ਵੇਚੇਗਾ। ਜੇ ਇਸ ਤੋਂ ਬਾਅਦ ਵੀ ਅਗਰ ਕਰਦੇ ਨੇ, ਫਿਰ ਜਿਹੜੀ ਵੀ ਐਡਮਿਨਿਸਟ੍ਰੇਸ਼ਨ ਦੀ ਕਾਰਵਾਈ ਹੈ ਬਣਦੀ, ਉਹ ਸਖਤ ਤੋਂ ਸਖਤ ਕੀਤੀ ਜਾਏਗੀ। ਤੇ ਆਖਰੀ ਵਾਰਨਿੰਗ ਹੈ ਜਾਂ ਇਹਨਾਂ ਦੀ ਆਖਰੀ ਆਪਣੇ ਵੱਲੋਂ ਨੇਮ ਹੈ ਕਿ ਅਸੀਂ ਅੱਗੇ ਤੋਂ ਇਹ ਕੰਮ ਨਹੀਂ ਕਰਾਂਗੇ।
ਉਸ ਤੋਂ ਬਾਅਦ ਫਿਰ ਕਾਨੂੰਨੀ ਕਾਰਵਾਈ?
ਉਹਦੇ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਇਹਦੇ 'ਚ ਕੋਈ ਸ਼ੱਕ ਨਹੀਂ। ਹੋ ਚੱਲ ਵੀ ਰਹੀ ਸੀ। ਇੱਥੇ ਸਰਪੰਚ ਸਾਹਿਬ ਅੱਗੇ ਆ ਕੇ ਆਏ ਨੇ ਕਿ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਏ। ਅਗਰ ਇਹ ਨਹੀਂ ਲੈਂਦੇ ਸਹੁੰ, ਸਾਡੀ ਮਤਲਬ ਫਿਰ ਤੇ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ, ਇਹਦੇ 'ਚ ਕੋਈ ਸ਼ੱਕ ਨਹੀਂ।
ਅੱਜ ਤੋਂ ਬਾਅਦ ਕੋਈ ਵੀ ਸਾਡੀ ਸ਼ਿਕਾਇਤ ਨਹੀਂ ਆਊਗੀ ਤੇ ਨਾ ਹੀ ਅਸੀਂ ਕੋਈ ਇਹੋ ਜਿਹਾ ਗਲਤ ਕੰਮ ਕਰਾਂਗੇ।
ਤੇ ਜੇ ਗੱਲ ਕਰੀਏ ਤਾਂ ਨਸ਼ੇ, ਕਿਹੜੇ ਕਿਹੜੇ ਨਸ਼ੇ ਦੀ ਸਹੁੰ ਅੱਜ ਪਾਈ ਗਈ ਹੈ ਕਿ ਨਸ਼ਾ ਅਸੀਂ ਬਿਲਕੁਲ ਨਹੀਂ ਵੇਚਣਾ?
ਚਿੱਟਾ, ਗੋਲੀਆਂ, ਗਾਂਜਾ, ਦਾਰੂ।
ਫਿਲਹਾਲ ਸਭ ਦੀ ਸਹੁੰ ਪਾਈ ਗਈ ਹੈ।
ਤੇ ਸਾਰੇ ਪ੍ਰਕਾਰ ਦੇ ਨਸ਼ਾ ਤਾਂ ਕੋਈ ਠੀਕ ਹੈ, ਤਾਂ ਉਹ ਨਸ਼ਾ ਵੇਚਦੇ ਨਹੀਂ ਹੈਗੇ?
ਕੋਈ ਵੀ ਹੋਵੇ ਨਸ਼ਾ। ਨਹੀਂ ਵੇਚਦੇ ਜੀ।
ਤੇ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਕਿਹੋ ਜਿਹੀ ਕਾਰਵਾਈ ਦੇ ਨਿਰਦੇਸ਼ ਦਿੱਤੇ ਗਏ ਸੀ, ਜੇ ਤੁਹਾਡੀ ਗੱਲ ਕਰੀਏ ਤਾਂ?
ਬਹੁਤ ਅਸੀਂ ਦੁਖੀ ਸੀ।
ਬਹੁਤ, ਬਹੁਤ ਜ਼ਿਆਦਾ ਅਸੀਂ ਦੁਖੀ ਸੀ।
ਝੂਠੇ ਪਰਚੇ ਵੀ।
ਸਾਡੇ ਤੇ ਬੜੇ ਨਜਾਇਜ਼ ਪਰਚੇ ਵੀ ਹੋਏ ਨੇ ਤੇ ਸਾਡੇ ਮੁੰਡੇ ਹਲੇ ਵੀ ਬੈਠੇ ਨੇ। ਹੁਣ ਸਾਨੂੰ ਸਾਡੇ ਸਰਪੰਚ ਸਾਹਿਬ ਨੇ ਇਹਨਾਂ ਨੇ ਆਸ਼ਵਾਸਨ ਦਵਾਇਆ ਵੀ ਅਸੀਂ ਤੁਹਾਡੇ ਨਾਲ ਖੜੇ ਆ, ਕੋਈ ਵੀ ਕਿਸੇ ਦੇ ਝੂਠਾ ਪਰਚਾ ਪਿਆ ਤਾਂ ਅਸੀਂ ਉਹਦਾ ਕਰਾਵਾਂਗੇ। ਸਾਡੇ ਤਾਂ ਬਿਲਕੁਲ ਨਜਾਇਜ਼ ਪਰਚੇ ਪਏ ਨੇ, ਸਾਡੇ ਮੁੰਡੇ ਤਿੰਨ ਚਾਰ ਜੇਲ੍ਹ 'ਚ ਬੈਠੇ ਨੇ।
ਕੋਈ ਗੋਲੀਆਂ
ਤੇ ਪਹਿਲਾਂ ਜੇ ਗੱਲ ਕਰੀਏ ਜੀ, ਇੱਕ ਮੈਂ ਮੋਟੀ ਤੁਹਾਡੀ, ਜੇ ਕੋਈ ਨਸ਼ਾ ਵੇਚਦੇ ਹੋਣੇ, ਅੱਜ ਨਹੀਂ ਤਾਂ ਕੱਲ ਵੇਚਦੇ ਹੋਣੇ, ਤਾਂ ਹੀ ਚੱਕੇ ਹੋਏ, ਕਿਉਂਕਿ ਹੁਣ ਪ੍ਰਸ਼ਾਸਨ ਹੈ ਜੋ ਪੱਬਾਂ ਭਾਰ ਹੈ। ਹੁਣ ਮੇਰੀ ਲਾਸਟ ਇਹ ਗੱਲ ਹੈ ਵੀ ਤੁਹਾਡੇ ਵੱਲੋਂ ਕੀ ਆਸ਼ਵਾਸਨ ਹੈ ਕਿ ਨਸ਼ਾ ਬਿਲਕੁਲ ਬੰਦ, ਵੇਚਣਾ ਬਿਲਕੁਲ ਜ਼ੀਰੋ ਹੈ?
ਹਾਂ ਜੀ, ਬਿਲਕੁਲ ਬਿਲਕੁਲ ਜ਼ੀਰੋ ਹੈ ਜੀ।
ਕਿਸੇ ਦੇ ਘਰ ਦੀ ਕੋਈ ਸ਼ਿਕਾਇਤ ਤਾਂ ਨਹੀਂ ਆਊਗੀ?
ਨਹੀਂ, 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 ਕੋਈ ਸ਼ਿਕਾਇਤ ਨਹੀਂ ਹੈ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ ਹੁਣ ਤੁਸੀਂ, ਜਿਹੜਾ ਆਪਣਾ ਪੁਲਿਸ ਵੀ ਆ, ਪਿੰਡ ਦੀ ਪੰਚਾਇਤ ਆ, ਉਹਨੂੰ ਕੀ ਬੇਨਤੀ ਕਰਦੇ ਹੋ?
ਨਜਾਇਜ਼ ਤੰਗ ਨਾ ਕਰਿਆ ਜਾਵੇ।
ਵੀ ਪ੍ਰਸ਼ਾਸਨ ਪੁਲਿਸ ਨੂੰ ਤਾਂ ਇਹ ਸਾਨੂੰ ਕੋਈ ਬੇਨਜਾਇਜ਼ ਤੰਗ ਨਾ ਕੀਤਾ ਜਾਵੇ ਜੀ।
ਠੀਕ ਹੈ।
ਕਿਹੜਾ ਵੀ ਕੋਈ ਵੀ ਇਹ ਕੰਮ ਕਦਮ ਚੱਕੂਗਾ, ਅਸੀਂ ਪ੍ਰਸ਼ਾਸਨ ਦੇ ਨਾਲ ਲੱਗ ਕੇ ਉਹ ਤੇ ਐਕਸ਼ਨ ਲਵਾਂਗੇ।
ਠੀਕ ਹੈ।
ਤੇ ਪੰਚਾਇਤ ਬੇਨਜਾਇਜ਼ ਜਿਹੜੇ ਬੰਦੇ ਬੈਠੇ ਨੇ ਸਾਡੇ ਜੀ, ਉਹਨਾਂ ਤੇ ਅਸੀਂ ਸੋਚਦੇ ਹਾਂ ਵੀ ਸਾਡੀ ਪੰਚਾਇਤ ਜਾ ਕੇ ਸਾਡੇ ਨਾਲ ਸਾਡੀ ਸਪੋਰਟ ਕਰੇ ਤੇ ਸਾਨੂੰ ਕੋਈ ਰੁਜ਼ਗਾਰ ਮਿਲੇ ਜੀ।
ਸਪੋਰਟ ਕਰੇ ਜੀ
ਅੱਗੇ ਅੱਗੇ ਸਾਡੇ ਬੱਚੇ ਨੇ ਕਿਹੜੇ, ਮਤਲਬ ਅੱਗੇ ਉਹਨਾਂ ਨੂੰ ਆਉਣ ਵਾਲੇ ਭਵਿੱਖ 'ਚ ਕਿਹੜੇ ਮਤਲਬ ਵੀ ਪੜ੍ਹਨ ਜੀ, ਜ਼ਿਆਦਾ ਵਧੀਆ ਪੜ੍ਹਨ ਤੇ ਹੋਰ ਚੰਗੇ ਕੋਈ ਕੰਮਕਾਰਾਂ ਤੇ ਲੱਗਣ ਜੀ। ਤੇ ਇਹੀ ਬੇਨਤੀ ਕਰਦੇ ਹਾਂ ਜੀ ਅਸੀਂ ਪੰਚਾਇਤ ਤੋਂ ਜੀ, ਪ੍ਰਸ਼ਾਸਨ ਤੋਂ ਜੀ।